ਚਾਲੀ ਪੰਜਾਹ ਡੰਗਰ ਲੈ ਕੇ ਕਿੱਥੇ ਜੇ ਗੁਰਦੁਆਰੇ ਥੋੜ੍ਹੀ ਜਾ ਸਕਦੇ ਅਸੀਂ।
ਸਹੀ ਆ।
ਸਹੀ ਗੱਲ ਹੈ, ਜੇ ਸਾਡੀ ਮਾੜੀ ਮੋਟ ਪਿੰਡ ਰਿਹਾਇਸ਼ ਆ, ਇਹ ਡੰਗਰ ਇੱਟਾਂ ਖਾਣਗੇ?
ਹਾਂ, ਸਹੀ ਹੈ।
ਕਹੋਗੇ ਤੁਸੀਂ ਆਪ ਸਿਆਣੇ, ਜ਼ਿਮੀਂਦਾਰ ਨੂੰ ਕਣਕ ਦੀ ਆਸ ਹੁੰਦੀ, ਝੋਨਾ ਤਾਂ ਸਾਡਾ ਗਿਆ ਖਤਮ ਹੋ ਗਿਆ।
ਜੀ ਜੀ ਬਿਲਕੁਲ।
ਜੇ ਕਣਕ ਨਾ ਅਸੀਂ ਬੀਜ ਸਕੇ ਤੇ ਕਿੱਥੇ ਜਾਵਾਂਗੇ ਅਸੀਂ ਚਾਲੀ ਪੰਜਾਹ ਡੰਗਰ ਲੈ ਕੇ ਆ? ਸਿਰਫ ਚਾਲੀ ਪੰਜਾਹ ਡੰਗਰ ਇਹ ਆ, ਅੱਠ ਡੰਗਰ ਮੇਰੇ ਕੋਲ ਆ, ਅਠਵੰਜਾ ਡੰਗਰ ਕਿੱਥੇ ਜਾਣਗੇ?
ਹੂੰ ਹੂੰ
ਮੁੜ ਕੇ ਸਰਪੰਚ ਸਾਹਿਬ ਨੇ ਆਖਤਾ ਜੀ ਇਹ ਤੁਹਾਡਾ ਨੀ ਗਾ ਬਣਦਾ ਜੀ, ਤੁਹਾਡਾ ਉਹ ਆ ਫਲਾਂ ਢੀਂਗ ਆ, ਤੁਹਾਡੀਆਂ ਕੋਠੀਆਂ ਹਨ। ਅਸੀਂ ਆਹ ਕੋਠੀਆਂ ਜ਼ਮੀਨਾਂ ਸਾਡੀਆਂ ਵਿੱਚ ਵਾ ਤੇ ਕੋਠੀ ਨੂੰ ਅਸੀਂ ਚੱਟਣਾ। ਸਾਡੀ ਕੋ ਮੇਰੇ ਹੈਗੇ ਸੀ ਸਾਢੇ ਕੁ ਤਿੰਨ ਚਾਰ ਕਿੱਲੇ ਥਾਂ ਸੀ।
ਕਿੰਨੀ ਕੁ ਪੈਲੀ ਸੀ ਇੱਧਰ? ਸ- ਸਾਢੇ ਚਾਰ ਕਿੱਲੇ, ਹਾਂ।
ਹਾਂ, ਸਾਰਾ ਡੁੱਬ ਗਿਆ, ਰਹਿ ਨਹੀਂ ਗਾ, ਢਹਿ ਗਈ ਹਾਰੀ ਦੇ।
ਸਾਰੇ ਡੁੱਬ ਗਿਆ। ਹੂੰ
ਇੱਥੇ ਸਾਡੇ ਇੰਨਾ ਨਹੀਂ ਵਿੱਚ ਰੁੱਖ ਲੱਗੇ ਹੋਏ, ਆਪਦੇ ਬਣਾਏ, ਪੂਰਾ ਘਰ ਬਣਾਇਆ, ਹੁਣ ਬੈਠੇ ਆ।
ਹੂੰ
ਹੁਣ ਉੱਥੇ ਹੈਗਾ ਹੀ ਕੁਛ ਨਹੀਂ, ਦਿਖਣ ਨਹੀਂ ਡਿਆ ਕੋਈ ਗਾੜੀ। ਡੰਗਰ ਪਿੰਡ ਥਾਂ ਬਣਾਇਆ ਸੀ ਵੀ ਉਦੋਂ ਬਣਾ ਲਿਆ ਪਿੰਡ ਵੀ ਆਪਦੇ ਪੈਲੀਆਂ 'ਚ ਉੱਥੇ ਘਰ ਬੈਠੇ ਰਹਾਂਗੇ।
ਹੂੰ
ਇੱਥੇ ਆਉਣੇ ਡੰਗਰ ਵੱਛਾ ਪਾ ਆਪਦੇ ਡੰਗਰ ਚਾਰ ਨੂੰ ਪੈਲੀ 'ਚ ਫਸਲ ਬੀਜਦੇ, ਇੱਥੇ ਰਹੀਦਾ ਸੀ।
ਹੂੰ
ਹੁਣ ਉੱਥੇ ਰਹਿਣ ਨੂੰ ਵੀ ਥਾਂ ਨਹੀਂ ਰਹਿ ਗਿਆ।
ਹੂੰ ਔਖਾ ਹੋ ਗਿਆ ਹਨਾ।
ਅੱਜ ਤਾਂ ਔਖਾ, ਬਹੁਤ ਜ਼ਿਆਦਾ ਔਖਾ ਹੋ ਗਿਆ ਜੀ ਸਾਨੂੰ। ਇੱਥੇ ਕੋਈ ਆ ਬਾਈਕਾਂ ਵਾਲੇ ਆ, ਕਿਸੇ ਨੂੰ ਸੌਖਾ ਨਹੀਂ ਗਾ, ਔਖਾ ਹੀ ਆ।
ਹੂੰ
ਅਸੀਂ ਤੇ ਇੰਨੇ ਔਖੇ ਆ ਵੀ ਸਾਨੂੰ ਦਿੰਦਾ ਵੀ ਗਾਂਹ ਸਾਡੇ ਤੋਂ ਫਸਲ ਆ ਬੀਜੀ ਜਾਣੀ ਕਿ ਨਹੀਂ ਬੀਜੀ ਜਾਣੀ, ਉਹ ਸਾਨੂੰ ਕੋਈ ਆਸ ਨਹੀਂ ਗੀ।
ਇਹ ਦੋ ਹਜ਼ਾਰ ਤੇਈ ਚ ਵੀ ਇਦਾਂ ਹੋਇਆ ਸੀ।
ਦੋ ਹਜ਼ਾਰ ਤੇਈ ਚ ਵੀ ਇਸ ਤਰ੍ਹਾਂ ਹੋਇਆ ਸੀ।
ਹੂੰ ਉਹ ਤੋਂ ਬਾਅਦ ਕੋਈ ਫਸਲ ਬੀਜੀ ਸੀ ਬਾਅਦ ਚ ਪ- ਪਹਿਲੇ ਕਿਸ ਤਰ੍ਹਾਂ?
ਫਸਲ ਉਹ ਕੀਤੀਆਂ ਪੱਧਰੀਆਂ ਪੁੱਧਰੀਆਂ ਮਾੜੀਆਂ ਮੋੜਾ ਆ ਵੀ ਤੇ ਉਹ ਚ ਬੀਜੀਆਂ ਫਸਲਾਂ ਤੇ ਯਾਰ ਕੀ ਉਹ ਵੀ ਮਰ ਮੁਰਗੀਆਂ ਹਰੀਆਂ, ਖਤਮ ਹੋ ਗਿਆ ਕੰਮ।
ਹੂੰ ਹੂੰ
ਉਹ ਸਾਨੂੰ ਅੱਗੇ ਤੇ ਆਸ ਹੈਗੀ ਵੀ ਚਲੋ ਰੁੱਖ ਦਿੰਦੇ ਸੀ ਵੀ ਇਹ ਪੈਲੀ ਬਚੀ ਆ।
ਅੱਛਾ।
ਹੁਣ ਉਹ ਸਾਡੇ ਰੁੱਖ ਵੀ ਚਲੇ ਗਏ, ਇੰਜਣ ਜੋ ਟਰਾਂਸਫਾਰਮ ਹੀ ਲੱਗੇ, ਉਹ ਸਾਰੇ ਸਭ ਕੁਝ ਵਿੱਚ ਰੁੜ ਗਿਆ ਸੀ, ਕੋਈ ਸ਼ੈ ਨਹੀਂ ਬਚੀ।
ਹੂੰ ਕਿੰਨਾ ਕੁ ਨੁਕਸਾਨ ਹੋਇਆ ਉਹ ਤੁਹਾਡੇ ਹਿਸਾਬ ਨਾਲ, ਜੇ ਅੰਦਾਜ਼ਾ ਜਿਹਾ ਲਾਉਣਾ ਹੋਵੇ ਤੇ?
ਤਾਂ ਅੱਜ ਇਹਨਾਂ ਦਾ ਸਾਡਾ ਚਾਰ ਪੰਜ ਤਾਂ ਮੋਟਰਾਂ ਹੀ ਇੱਥੇ ਤੇ ਕੋਈ ਇੰਜਣ ਹੀ ਪੰਜ ਚਾਰ ਇੰਜਣ ਹੀ ਅਸੀਂ ਰੱਖੇ ਵੀ ਨਹੀਂ ਬੱਤੀ ਹੁੰਦੀ, ਇੰਜਣ ਚਲਾ ਕੇ ਆਪਦਾ ਕੰਮ ਸਾਰੂ।
ਹਾਂ। ਹੂੰ ਹੂੰ ਹੂੰ
ਤੇ ਤੁਸੀਂ ਲਾ ਲਓ ਹਿਸਾਬ ਹੁਣ ਕਿੰਨਾ ਕੁ ਹੋਊਗਾ।
ਡੰਗ ਡੰਗਰ ਵੀ ਹੈਗੇ? ਡੰਗਰ ਕਿੰਨੇ ਕੁ ਸੀਗੇ?
ਡੰਗਰ ਸਾਡੇ ਹੈਗੇ ਬਥੇਰੇ ਡੰਗਰ ਸਾਡੇ ਪੰਜਾਂ ਛਿਆਂ ਘਰਾਂ ਦੇ ਸੀ, ਆਪਦੇ ਪੰਜਾਂ ਚੌਂ ਘਰਾਂ ਦੀ ਪੈਲੀ ਆ ਤੇ ਉਹ ਸਾਰੇ ਆਪੋ ਆਪਣੇ ਘਰੇ ਲੈ ਗਏ।
ਅੱਛਾ। ਹੂੰ
ਡੰਗਰਾਂ ਦਾ ਮਹਾਰਾਜ ਨੇ ਬਚਾਅ ਵਾ, ਡੰਗਰਾਂ ਦਾ ਨਹੀਂ ਕੋਈ ਨੁਕਸਾਨ ਹੋਇਆ ਤੇ ਉਹ ਮਹਾਰਾਜ ਡੰਗਰ ਹੀ ਬਚਾਈ ਸਾਡੇ।
ਹੂੰ ਪਰਿਵਾਰ ਕਿੰਨਾ ਕੁ ਜੀ ਆ?
ਹੈਗੇ ਅਸੀਂ ਜੀ ਅੱਠ ਨੌ ਜੀ ਸਾਡੇ ਆ, ਦੂਜੇ ਪਰਿਵਾਰ ਦੇ ਸਾਡੇ ਦੇ ਅੱਠ ਦਸ ਦੂਜਿਆਂ ਦੇ ਆ।
ਅੱਛਾ ਅੱਛਾ। ਹੂੰ
ਪਰਿਵਾਰ ਸਾਡਾ ਵਾਹਵਾ ਤਗੜਾ ਵਾ,
ਹੂੰ ਵਧੀਆ ਕੰਮ ਕਾਰ ਚੱਲਦਾ ਸੀ ਤੇ ਹੁਣ ਹੁਣ ਔਖਾ ਹੋ ਗਿਆ।
ਵਧੀਆ ਵਧੀਆ ਗਏ। ਹੁਣ ਤੇ ਉਹਨਾਂ ਦੀ ਤੇ ਦੂਜਿਆਂ ਦੀ ਹੈਗੀ, ਮੇਰੀ ਤਾਂ ਹੈਗੀ ਸਾਰੀ ਇੱਥੇ ਹੀ, ਮੇਰੀ ਤੇ ਉੱਥੇ ਮਰਲਾ ਵੀ ਨਹੀਂ ਗੀ।
ਉਹਨਾਂ ਦੀ ਬਾਹਰ ਆ।
ਉਹਨਾਂ ਦੀ ਹੈਗੀ ਬਾਹਰ, ਉਹਨਾਂ ਕੋਲ ਉਹਨਾਂ ਕੋਲ ਤੇ ਚਲੋ ਟਾਈਮ ਪਾਸ ਹੁੰਦਾ ਆ। ਮੇਰਾ ਤੇ ਹੁਣ ਇੱਥੋਂ ਹੀ ਇੱਥੇ ਹੀ ਜੋ ਹੈਗਾ, ਬਹੁਤ ਜ਼ਿਆਦਾ ਔਖਾ ਹੋ ਗਿਆ।
ਹੂੰ।